ਸਭ ਤੋਂ ਵੱਡਾ ਗੈਂਗਸਟਰ ਕੇਜਰੀਵਾਲ ਹੈ। ਟੈਲੀਫੋਨ ਕਰਕੇ ਫਿਰੌਤੀਆਂ ਲੈਂਦਾ ਹੈ। ਮੇਰੇ ਕੋਲੇ ਇੰਡਸਟਰੀਸਟ ਹੈ, ਮੇਰੇ ਕੋਲੇ ਰੀਅਲ ਸਟੇਟ ਵਾਲੇ ਆ ਜਿਨ੍ਹਾਂ ਨੂੰ ਟੈਲੀਫੋਨ ਆਉਂਦਾ ਹੈ ਕਿ ਸਾਡੇ ਕੋਲੇ ਕਰੋੜ ਰੁਪਇਆ ਭੇਜ, ਸਾਡੇ ਕੋਲੇ 2 ਕਰੋੜ ਰੁਪਇਆ ਭੇਜ। ਇੱਥੇ ਜਿੰਨੇ ਪੰਜਾਬ ਸਰਕਾਰ ਦੇ ਅਫਸਰ ਬਣੇ ਪਏ ਆ, ਗੈਂਗਸਟਰ ਬਣੇ ਫਿਰਦੇ ਆ, ਇੱਥੇ ਮੈਨੂੰ ਪਤਾ ਹੈ, ਇੱਥੇ ਡੀਐਫਸੀ ਸੀ ਤੁਹਾਡੇ ਝਬਾਲ 'ਚ ਹਰ ਇੱਕ ਦੁਕਾਨ ਤੇ ਜਾ ਕੇ ਉਹਨੇ ਸੈਂਪਲ ਭਰੇ ਐ ਇਸ ਇਲੈਕਸ਼ਨ ਦੇ ਦੌਰਾਨ। ਮੰਡੀ ਬੋਰਡ ਦੇ ਅਫਸਰ ਇੱਥੇ ਏਜੀਐਮ ਉਹਨੇ ਸ਼ਹਿਰ ਦੇ ਤੇ ਜਿੰਨੇ ਵਪਾਰੀ ਆ ਸਾਰਿਆਂ ਦੀ ਕਿਤਾਬਾਂ ਚੱਕ ਕੇ ਲੈ ਕੇ ਗਏ ਐ। ਜੋ ਕਰ ਸਕਦੇ ਸੀ, ਜੋ ਦਾਅ ਵਰਤ ਸਕਦੇ ਸੀ, ਉਹਨਾਂ ਨੇ ਵਰਤਿਆ। ਪਰ ਜਿਵੇਂ ਹੁਣ ਲੁੱਟਣ ਲੱਗੇ ਐ, ਹੁਣ ਜਿੰਨੀਆਂ ਸਰਕਾਰੀ ਜ਼ਮੀਨ ਬਚੀ ਹੈ, ਇਹਨਾਂ ਨੇ ਫੈਸਲਾ ਕਰ ਲਿਆ ਕਿ ਉਹ ਸਾਰੀ ਵੇਚ ਦੇਣੀ ਆਪਣੇ ਚਹੇਤਿਆਂ ਨੂੰ, ਦਿੱਲੀ ਵਾਲਿਆਂ ਨੂੰ ਸੌਦੇ ਹੋਏ ਪਏ ਐ। ਪਰ ਅਕਾਲੀ ਦਲ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਹੈ, ਅਫਸਰ ਸਾਹਿਬਾਨ ਨੂੰ ਵੀ, ਕੋਈ ਐਸਾ ਫੈਸਲਾ ਨਾ ਕਰਿਓ ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਏ ਜਾਂ ਜਿਹਦੇ ਨਾਲ ਆ ਦਿੱਲੀ ਵਾਲੇ ਲੁਟੇਰੇ ਲੁੱਟ ਕੇ ਲੈ ਜਾਣ ਪੈਸਾ, ਕਿਉਂਕਿ ਸਾਰੇ ਉਹ ਫੈਸਲੇ ਦੀ ਫਿਰ ਤੋਂ ਇਨਕੁਆਇਰੀ ਕੀਤੀ ਜਾਊਗੀ। ਤਾਂ ਜਿਹੜੇ ਜਿਹੜੇ ਲੋਕ, ਅਫਸਰ ਜਾਂ ਕੋਈ ਵੀ ਜਿਨ੍ਹਾਂ ਦਾ ਹਿੱਸਾ ਜਾਂ ਜਿਨ੍ਹਾਂ ਦੀ ਉਹਦੇ ਕੰਮ 'ਚ ਹਿੱਸਾ ਪਊਗਾ, ਉਹ ਸਾਰਿਆਂ ਨੂੰ ਕਾਨੂੰਨੀ ਤੌਰ ਤੇ ਭੁਗਤਣਾ ਪਊਗਾ। ਕਿਉਂਕਿ ਆ ਜਿਹੜਾ ਸਾਲ ਰਹਿ ਗਿਆ, ਝਾੜੂ ਵਾਲਿਆਂ ਨੂੰ ਪਤਾ ਇਹ ਸਾਲ ਰਹਿ ਗਿਆ, ਭਗਵੰਤ ਮਾਨ ਨੂੰ ਵੀ ਪਤਾ ਸਾਲ ਰਹਿ ਗਿਆ। ਹੁਣ ਉਹ ਕੱਲਾ ਪੈਸਾ ਇਕੱਠਾ ਕਰਨ ਤੇ ਲੱਗੇ ਐ। ਬਹੁਤ ਵਧੀਆ ਮਾਰਕੀਟ ਬਣਾਈ ਸੀ ਮੰਡੀ ਬੋਰਡ ਦੀ, ਸਬਜ਼ੀ ਮੰਡੀ ਮੋਹਾਲੀ, ਉਹਨੂੰ ਵੇਚਣ ਦਾ ਫੈਸਲਾ ਕਰ ਲਿਆ। ਬਿਜਲੀ ਮਹਿਕਮੇ ਦੇ ਬਹੁਤ ਜਗ੍ਹਾ ਸਾਰੀਆਂ ਵੇਚਣ ਲਾ ਦੀਆਂ, ਅਕਾਲੀ ਦਲ ਨਹੀਂ ਉਹਨਾਂ ਨੂੰ ਵੇਚਣ ਦਊਗਾ। ਤੇ ਮੈਂ ਜਿਹੜਾ ਵੇਚਦੇ ਖਰੀਦਦੇ ਆ, ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ, ਜੇ ਤੁਸੀਂ ਖਰੀਦੋਗੇ ਧੱਕੇ ਨਾਲ ਵੀ, ਜਿਸ ਦਿਨ ਸਰਕਾਰ ਆਈ ਸਾਰਾ ਕੁਝ ਕੈਂਸਲ ਕੀਤਾ ਜਾਊਗਾ। ਇਸ ਕਰਕੇ ਤੁਸੀਂ ਇਹੋ ਜਿਹੇ ਕੰਮਾਂ 'ਚ ਨਾ ਪਾਓ। ਹੁਣ ਆ ਜੰਗ ਸ਼ੁਰੂ ਹੋ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੀ ਉਹਨਾਂ ਲੁਟੇਰਿਆਂ ਦੇ ਖਿਲਾਫ, ਕੇਜਰੀਵਾਲ ਤੇ ਉਹਨਾਂ ਦੇ ਲੁਟੇਰਿਆਂ ਦੇ ਖਿਲਾਫ। ਤੇ ਜੇ ਕੁਝ ਵੀ ਗਲਤ ਹੋਊਗਾ, ਉਹ ਸਾਰਾ ਕੁਝ ਹੀ ਉਹ ਜਵਾਬਦੇਹੀ ਹੋਣਗੇ। ਸਭ ਤੋਂ ਵੱਡਾ ਗੈਂਗਸਟਰ ਕੇਜਰੀਵਾਲ ਹੈ। ਟੈਲੀਫੋਨ ਕਰਕੇ ਫਿਰੌਤੀਆਂ ਲੈਂਦਾ ਹੈ। ਮੇਰੇ ਕੋਲੇ ਇੰਡਸਟਰੀਸਟ ਹੈ, ਮੇਰੇ ਕੋਲੇ ਰੀਅਲ ਸਟੇਟ ਵਾਲੇ ਆ ਜਿਨ੍ਹਾਂ ਨੂੰ ਟੈਲੀਫੋਨ ਆਉਂਦਾ ਹੈ ਕਿ ਸਾਡੇ ਕੋਲੇ ਕਰੋੜ ਰੁਪਇਆ ਭੇਜ, ਸਾਡੇ ਕੋਲੇ 2 ਕਰੋੜ ਰੁਪਇਆ ਭੇਜ।
ਇੱਥੇ ਜਿੰਨੇ ਪੰਜਾਬ ਸਰਕਾਰ ਦੇ ਅਫਸਰ ਬਣੇ ਪਏ ਆ, ਗੈਂਗਸਟਰ ਬਣੇ ਫਿਰਦੇ ਆ, ਇੱਥੇ ਮੈਨੂੰ ਪਤਾ ਹੈ, ਇੱਥੇ ਡੀਐਫਸੀ ਸੀ ਤੁਹਾਡੇ ਝਬਾਲ 'ਚ ਹਰ ਦੁਕਾਨ ਤੇ ਜਾ ਕੇ ਉਹਨੇ ਸੈਂਪਲ ਭਰੇ ਐ ਇਸ ਇਲੈਕਸ਼ਨ ਦੇ ਦੌਰਾਨ। ਮੰਡੀ ਬੋਰਡ ਦੇ ਅਫਸਰ ਇੱਥੇ ਏਜੀਐਮ ਉਹਨੇ ਸ਼ਹਿਰ ਦੇ ਤੇ ਜਿੰਨੇ ਵਪਾਰੀ ਆ ਸਾਰਿਆਂ ਦੀ ਕਿਤਾਬਾਂ ਚੱਕ ਕੇ ਲੈ ਕੇ ਗਏ ਐ। ਜੋ ਕਰ ਸਕਦੇ ਸੀ, ਜੋ ਦਾਅ ਵਰਤ ਸਕਦੇ ਸੀ, ਉਹਨਾਂ ਨੇ ਵਰਤਿਆ। ਪਰ ਜਿਵੇਂ ਹੁਣ ਲੁੱਟਣ ਲੱਗੇ ਐ, ਹੁਣ ਜਿੰਨੀਆਂ ਸਰਕਾਰੀ ਜ਼ਮੀਨ ਬਚੀ ਹੈ, ਇਹਨਾਂ ਨੇ ਫੈਸਲਾ ਕਰ ਲਿਆ ਕਿ ਉਹ ਸਾਰੀ ਵੇਚ ਦੇਣੀ ਆਪਣੇ ਚਹੇਤਿਆਂ ਨੂੰ, ਦਿੱਲੀ ਵਾਲਿਆਂ ਨੂੰ ਸੌਦੇ ਹੋਏ ਪਏ ਐ। ਪਰ ਅਕਾਲੀ ਦਲ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਹੈ, ਅਫਸਰ ਸਾਹਿਬਾਨ ਨੂੰ ਵੀ, ਕੋਈ ਐਸਾ ਫੈਸਲਾ ਨਾ ਕਰਿਓ ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਏ ਜਾਂ ਜਿਹਦੇ ਨਾਲ ਆ ਦਿੱਲੀ ਵਾਲੇ ਲੁਟੇਰੇ ਲੁੱਟ ਕੇ ਲੈ ਜਾਣ ਪੈਸਾ, ਕਿਉਂਕਿ ਸਾਰੇ ਉਹ ਫੈਸਲੇ ਦੀ ਫਿਰ ਤੋਂ ਇਨਕੁਆਇਰੀ ਕੀਤੀ ਜਾਊਗੀ ਤਾਂ ਜਿਹੜੇ ਜਿਹੜੇ ਲੋਕ, ਅਫਸਰ ਜਾਂ ਕੋਈ ਵੀ ਜਿਨ੍ਹਾਂ ਦਾ ਹਿੱਸਾ ਜਾਂ ਜਿਨ੍ਹਾਂ ਦੀ ਉਹਦੇ ਕੰਮ 'ਚ ਹਿੱਸਾ ਪਊਗਾ, ਉਹ ਸਾਰਿਆਂ ਨੂੰ ਕਾਨੂੰਨੀ ਤੌਰ ਤੇ ਭੁਗਤਣਾ ਪਊਗਾ। ਕਿਉਂਕਿ ਆ ਜਿਹੜਾ ਸਾਲ ਰਹਿ ਗਿਆ, ਝਾੜੂ ਵਾਲਿਆਂ ਨੂੰ ਪਤਾ ਇਹ ਸਾਲ ਰਹਿ ਗਿਆ, ਭਗਵੰਤ ਮਾਨ ਨੂੰ ਵੀ ਪਤਾ ਸਾਲ ਰਹਿ ਗਿਆ। ਹੁਣ ਉਹ ਕੱਲਾ ਪੈਸਾ ਇਕੱਠਾ ਕਰਨ ਤੇ ਲੱਗੇ ਐ। ਬਹੁਤ ਵਧੀਆ ਮਾਰਕੀਟ ਬਣਾਈ ਸੀ ਮੰਡੀ ਬੋਰਡ ਦੀ, ਸਬਜ਼ੀ ਮੰਡੀ ਮੋਹਾਲੀ, ਉਹਨੂੰ ਵੇਚਣ ਦਾ ਫੈਸਲਾ ਕਰ ਲਿਆ। ਬਿਜਲੀ ਮਹਿਕਮੇ ਦੇ ਬਹੁਤ ਜਗ੍ਹਾ ਸਾਰੀਆਂ ਵੇਚਣ ਲਾਤੀਆਂ, ਅਕਾਲੀ ਦਲ ਨਹੀਂ ਉਹਨਾਂ ਨੂੰ ਵੇਚਣ ਦਊਗਾ। ਤੇ ਮੈਂ ਜਿਹੜਾ ਵੇਚਦੇ ਖਰੀਦਦੇ ਆ, ਮੈਂ ਉਹਨਾਂ ਨੂੰ ਵੀ ਦੱਸਣਾ ਚਾਹੁੰਦਾ, ਜੇ ਤੁਸੀਂ ਖਰੀਦੋਗੇ ਧੱਕੇ ਨਾਲ ਵੀ, ਜਿਸ ਦਿਨ ਸਰਕਾਰ ਆਈ ਸਾਰਾ ਕੁਝ ਕੈਂਸਲ ਕੀਤਾ ਜਾਊਗਾ। ਇਸ ਕਰਕੇ ਤੁਸੀਂ ਇਹੋ ਜਿਹੇ ਕੰਮਾਂ 'ਚ ਨਾ ਪਾਓ। ਹੁਣ ਆ ਜੰਗ ਸ਼ੁਰੂ ਹੋ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੀ ਉਹਨਾਂ ਲੁਟੇਰਿਆਂ ਦੇ ਖਿਲਾਫ, ਕੇਜਰੀਵਾਲ ਤੇ ਉਹਨਾਂ ਦੇ ਲੁਟੇਰਿਆਂ ਦੇ ਖਿਲਾਫ। ਤੇ ਜੇ ਕੁਝ ਵੀ ਗਲਤ ਹੋਊਗਾ, ਉਹ ਸਾਰਾ ਕੁਝ ਹੀ ਉਹ ਜਵਾਬਦੇਹੀ ਹੋਣਗੇ।